ਮਰਜ਼ੀ ਹੁੰਦੀ ਹੈ, ਹੁਕਮ ਹੁੰਦਾ ਹੈ, ਉਹੀ ਸੱਚੇ ਪਾਤਸ਼ਾਹ ਸਾਰੇ ਜੀਵ ਕਰ ਰਹੇ ਹਨ। ਤੁਹਾਡੇ ਤੋਂ ਬਿਨਾਂ ਹੋਰ ਕੋਈ ਦੂਜਾ ਨਹੀਂ। ਤੇਰਾ ਜੋਰ ਤੇਰੀ ਮਨ ਟੇਕ। ਔਰ ਸਾਡੇ ਅੰਦਰ ਮਹਾਰਾਜ ਆਪ ਜੀ ਦਾ ਇਹ ਦਿੱਤਾ ਹੋਇਆ ਜ਼ੋਰ, ਜਿਹੜਾ ਬਲ ਹੈ ਨਾ, ਇਹ ਤੁਹਾਡਾ ਬਖਸ਼ਿਸ਼ ਕੀਤਾ ਹੋਇਆ। ਤੇਰੀ ਮਨ ਟੇਕ, ਔਰ ਸਾਡੇ ਮਨ ਦੇ ਵਿੱਚ ਜਿਹੜੀ ਟੇਕ ਆਸਰਾ ਹੈ, ਜੋ ਸਹਾਰਾ ਸਹਾਰਾ ਹੈ ਮਹਾਰਾਜ, ਉਹ ਆਪ ਜੀ ਦਾ ਹੈ। ਆਪ ਜੀ ਨੇ ਸਾਡੇ ਅੰਦਰ ਇਹ ਬਲ ਪਾਇਆ ਹੈ। ਆਪ ਜੀ ਨੇ ਕਿਰਪਾ ਕੀਤੀ, ਸਾਨੂੰ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜਿਆ ਹੈ। ਜੋੜ ਕੇ ਸੇਵਾ ਕਰਨ ਦਾ, ਬਾਣੀ ਪੜ੍ਹਨ ਦਾ, ਨਾਮ ਜਪਣ ਦਾ ਇਹ ਬਲ ਆਪ ਜੀ ਦਾ ਹੈ। ਔਰ ਤੇਰੀ ਮਨ ਟੇਕ, ਸੱਚੇ ਪਾਤਸ਼ਾਹ ਇਸ ਮਨ ਦੇ ਵਿੱਚ ਆਪ ਜੀ ਨੇ ਇਹ ਆਪਣੀ ਟੇਕ, ਓਟ ਤੇ ਆਸਰਾ ਟਿਕਾ ਦਿੱਤਾ ਹੈ ਕਿ ਇਹ ਮਨ ਹੁਣ ਆਪ ਜੀ ਦੇ ਚਰਨਾਂ ਕਮਲਾਂ ਦੇ ਨਾਲ ਜੁੜਿਆ ਹੋਇਆ।